ਜਾਂ ਟੇਕ ਮੱਥਾ ਹੋਵੇ ਫਕਰਾ। ਇੱਕ ਮਾਤਾ ਨੇ ਘਰ 'ਚ ਪਾਣ ਪਾਇਆ ਹੋਵੇ, ਕੋਈ ਗੁਰੂ ਘਰ 'ਚ ਰਹਿੰਦਾ ਹੋਵੇ, ਗੁਰੂ ਘਰ 'ਚ ਰੱਖਦੇ ਨਾ ਹੋਣ, ਪਾਉਣ ਪੈਂਦੀ ਹੋਵੇ, ਉਹਨਾਂ ਦੇ ਕੋਈ ਪਾਉਣ ਪੈਂਦੀ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਗੁਰੂ ਘਰ 'ਚ ਰਹਿੰਦੇ ਹੋਣ, ਪੁੱਛਣ ਵਾਸਤੇ ਹੋਣ, ਗੁਰੂ ਘਰ 'ਚ ਰਹਿੰਦੇ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣ, ਪੁੱਛਣ ਵਾਸਤੇ ਹੋਣਾ। ਗੁਰੂ ਘਰ 'ਚ ਰਹਿੰਦੇ ਹੋਣਾ। ਕਿੱਥੋਂ ਆਇਆ ਮਾਤਾ? ਗੁਰੂ ਘਰ 'ਚ ਕੌਣ ਰਹਿੰਦਾ ਮਾਤਾ? ਪੌਣ ਕਿਹਨੂੰ ਪੈਂਦੇ ਆ? ਤੁਸੀਂ ਮਾਤਾ ਕਿੱਥੇ ਰਹਿੰਦੇ ਹੋ? ਟਹਾਣੇ ਰਹਿੰਦੇ ਹੋ। ਗੁਰੂ ਘਰ 'ਚ ਕੌਣ ਰਹਿੰਦਾ ਮਾਤਾ? ਹੈ ਮਾਤਾ, ਤੁਹਾਡੇ ਪਤੈਰਾ ਰਹਿੰਦਾ। ਇੱਕ ਦੋ ਤਿੰਨ ਚਾਰ ਪੰਜ। ਕਿੱਥੋਂ ਆਇਆ ਮਾਤਾ? ਮਾਤਾ ਟਹਾਣੇ ਦੇ ਤਾਂ ਹੈ ਨਹੀਂ ਗਏ। ਲੈ ਮਾਤਾ ਪੁੱਛ ਫਿਰ ਕਿੱਥੇ ਜਨੀ ਬਾਬਾ।
ਇੱਕ ਲੱਗਦਾ ਏ ਦਿਲ ਰੇਤਗੜ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ।
ਲੱਗਦਾ ਏ ਰੇਤਗੜ ਵਿੱਚ ਮੇਰਾ, ਦੂਜਾ ਨਾਮ ਲੈ ਕੇ ਪੀਰਾ ਤੇਰਾ ਵੇ।
ਓ ਇੱਕ ਲੱਗਦਾ ਏ ਦਿਲ ਰੇਤ।
ਗੁਰੂ ਘਰ ਚ ਕੌਣ ਰਹਿੰਦਾ ਮਾਤਾ? ਤੁਹਾਡਾ ਦਾਦਾ ਸਹੁਰਾ ਸੀ ਇਹ ਮਾਤਾ। ਤੁਸੀਂ ਪੰਜਾਬ ਦੇ ਰਹਿੰਦੇ ਹੋ, ਜ਼ਿਲ੍ਹੇ ਸੰਗਰੂਰ ਦੇ ਹੋ ਮਾਤਾ, ਤੁਸੀਂ ਜ਼ਿਲ੍ਹੇ ਸੰਗਰੂਰ ਦੇ ਰਹਿਣੇ ਵਾਲੇ ਮਾਤਾ। ਪੌਣ ਕਿਹਨੂੰ ਪੈਂਦੀ ਸੀ ਮਾਤਾ? ਬੰਦ ਕਰਨੀ ਹੈ ਕਿ ਚਲਾਉਣੀ ਹੈ ਮਾਤਾ? ਬੰਦ ਕਰ ਦਈਏ। ਇਹ ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ ਸੀ, ਝੱਟ ਪੱਟ ਮਰ ਗਿਆ ਸੀ। ਤੁਹਾਡਾ ਕੀ ਲੱਗਦਾ ਸੀ? ਇਹ ਸਹੁਰੇ ਦਾ ਤਾਏ ਦਾ ਮੁੰਡਾ ਸੀ। ਪੁੱਛਿਓ ਵੀ ਹੈਗਾ ਸੀ ਮਾਤਾ? ਸਹੁਰੇ ਦੇ ਤਾਏ ਦਾ ਮੁੰਡਾ ਸੀ ਉਹ ਸੀ ਮਾਤਾ। ਹੈਗਾ ਤੇ ਮਾਤਾ। ਚੱਲ ਬਾਬਾ ਓਏ।
ਹੋ ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਪੀਰਾ,
ਤੇਰੇ ਨਾਲ ਚੱਲਦੇ। ਲੈ ਮਾਤਾ ਇਹਨੂੰ ਕੱਢੇ ਦਿੰਦੇ ਆ, ਪੈਂਡੀ ਛਡਾ ਦਿੰਦੇ ਆ। ਆ ਜਾ ਮਾਤਾ ਅੱਗੇ ਨੂੰ।
ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਫਕਰਾ, ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਫਕਰਾ।
ਬੰਦ ਕਰ।
ਫਿਰ ਮੱਚ ਜਾਏਗਾ ਵਿੱਚੇ, ਕੋਈ ਫਾਇਦਾ ਰੋਜ਼ਿਆਂ ਦਾ ਟਾਈਮ ਆ।
ਛੱਡ ਦੇ ਨੂੰ, ਛੱਡ ਦੇ।
ਉਹ ਛੱਡਦਾ ਤੇ ਨਹੀਂ ਮੈਂ, ਉਹ ਛੱਡੂਗਾ ਤੇ ਮਾਰ ਕੇ ਹੀ।
ਐਂ ਕਿਵੇਂ ਮਾਰ ਦੇਗਾ? ਤੈਨੂੰ ਪਤਾ ਕਿਹਦੇ ਨਾਲ ਪੰਗਾ ਪੈ ਗਿਆ। ਦੋ ਲੱਡੂ, ਇੱਕ ਇਹਦਾ ਸੂਟ, ਇਹਨੂੰ ਬਾਹਰ ਦੇ ਦੇ ਜਾਂ ਠੀਕ ਹੋ ਜੂ। ਟੇਕ ਮੱਥਾ ਭਾਈ, ਟੇਕ ਮੱਥਾ।
ਤੂੰ ਐ ਮੰਜ਼ਿਲ ਮੇਰੀ, ਤੂੰ ਮੇਰਾ ਰਾਹ ਪੀਰਾ, ਤੂੰ ਐ ਮੰਜ਼ਿਲ ਮੇਰੀ,
ਘਰ 'ਚ ਨਾ ਹੋਵੇ ਕਾਲਾ, ਉਹਨਾਂ ਦੀ ਸਲਾਮੀ ਕਰਨੀ।
ਬਾਈ ਨਾਲ ਬਹਿ ਜਾ, ਬਹਿ ਜਾ, ਇੱਧਰ ਹੋ ਜਾ ਪਿੱਛੇ, ਲੰਗਰ ਦੀ ਦਿੱਕਤ ਆਉਂਦੀ। ਮੰਨ ਲਿਆ ਕਰੋ ਗੁਰੂ ਯਾਰ, ਇੱਧਰ ਕਿੰਨੇ ਲੰਘਣਾ? ਮੈਂ ਲੰਘਣਾ, ਲੰਘਾ ਕਿੱਥੇ ਲੰਘਣਾ? ਮੈਂ ਦੋ ਪਾਸੇ ਦਾ ਲੰਘਾ ਕਿੱਥੇ ਕਿੰਨੂੰ ਲੰਘਾਣਾ?
ਘਰ 'ਚ ਨਾ ਹੋਵੇ ਕਾਲਾ, ਉਰੇ ਕੰਨਿਆ ਕੋਈ ਵੀ ਨਾ ਦਰਬਾਰ ਤੇ ਖੇਡੇ ਆ ਕੇ। ਜਿਹੜਾ ਪਾਉਣ ਲਾਊਗਾ ਉਹਦੀ ਪੁੱਛਾਂ ਨਹੀਂ ਨਿਕਲੂਗੀ, ਜਿਹੜਾ ਪਾਉਣ ਲਾਊਗਾ ਉਹਦੀ ਪੁੱਛਾਂ ਨਹੀਂ ਨਿਕਲੂਗੀ। ਪਿੱਛੇ ਵਜਾ ਭਾਈ ਜਾ।
ਕੌਣ ਚੱਲਣ ਦੋ ਭਾਈ, ਮੜਾ ਜਿਹਾ ਪਿੱਛੇ ਹੋ ਜਾਓ।
ਘਰ 'ਚ ਨਾ ਹੋਵੇ ਕਾਲਾ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਕਾਲਾ, ਉਹਦੇ ਕੱਪੜੇ ਦੇ ਦੇ ਮਾਤਾ, ਤੁਹਾਡੇ ਘਰੇ ਮੁੜ ਕੇ ਵੜੂਗਾ ਨਹੀਂ ਉਹ ਜਿਹੜਾ ਮਰਿਆ ਹੋਇਆ। ਕਾਲਾ ਕਿਹਦਾ ਨਾਂ ਫਕਰਾ? ਤੁਹਾਡੇ ਲੜਕੇ ਦਾ ਫਕਰਾ। ਕਿੱਥੋਂ ਆਇਆ ਫਕਰਾ? ਤੁਹਾਡੇ ਕੋਲ ਉੱਥੋਂ ਆਇਆ ਫਕਰਾ। ਇੱਕ ਦੋ ਤਿੰਨ ਚਾਰ, ਜਿਨ੍ਹਾਂ ਦਾ ਚਿੱਟਾ ਪੀਂਦਾ ਉਹਨਾਂ ਦੀ ਪੁੱਛਾ ਹੋਵੇ, ਬਾਕੀ ਬਹਿ ਜਾਓ ਪੁੱਤ। ਜਿਨ੍ਹਾਂ ਦਾ ਚਿੱਟਾ ਪੀਂਦਾ ਉਹਨਾਂ ਦੀ ਹੋਵੇ। ਮਾਤਾ ਚਿੱਟਾ ਨਸ਼ਾ ਕੌਣ ਕਰਦਾ? ਕੌਣ ਕਰਦਾ ਦੀ? ਕਾਲਾ ਕੌਣ ਆ ਮਾਤਾ? ਤੇਰਾ ਮੁੰਡਾ ਹੀ ਆ। ਨਿਸ਼ਾਨੀ ਦੇ ਕੇ ਪੁੱਛਾ ਦੇਣ ਦਾ ਫਾਇਦਾ ਮਾਤਾ। ਚੱਲ ਬਾਬਾ ਓਏ।
ਤੂੰ ਐ ਮੰਜ਼ਿਲ ਮੇਰੀ, ਤੂੰ ਮੇਰਾ ਰਾਹ ਪੀਰਾ, ਤੂੰ ਐ ਮੰਜ਼ਿਲ ਮੇਰੀ, ਤੂੰ ਮੇਰਾ ਰਾਹ ਪੀਰਾ। ਏ ਪਾਕ ਮੁਹੱਬਤਾਂ ਦਾ, ਏ ਪਾਕ ਮੁਹੱਬਤਾਂ ਦਾ, ਤੇਰਾ ਨਾਂ ਲੈ ਕੇ ਖਿੜ ਜਾਵੇ।
ਆਏ ਪੁੱਛਣਾ ਇਹ ਵੀ ਮਾਤਾ ਸਾਡੇ ਕੀ ਚੱਕਰ ਆ? ਮਾਤਾ ਕੁਛ ਮਰਜੀ ਪੁੱਛ ਲੈ, ਜੇ ਕਿਰਪਾ ਹੀ ਹੋ ਜੇ, ਸਾਰਾ ਕੰਮ ਠੀਕ ਹੋ ਜੇ ਮਾਤਾ।
ਵੀਰੇ ਬਾਂਸਾਂ ਤੇ ਨਾ ਬੈਠੋ, ਵੀਰ ਬਣ ਕੇ ਸਾਨੂੰ ਦੁਬਾਰੇ ਬੰਨਣੇ ਔਖੇ ਹੋ ਜਾਣ। ਥੱਲੇ ਬਹਿ ਜਾਓ।
ਮਾਤਾ ਜੇ ਕੰਮ ਠੀਕ ਹੋ ਜੇ, ਮੁੰਡੇ ਦਾ ਫੋਨ ਆਉਣ ਲੱਗ ਜੇ। ਮਾਤਾ ਤੁਹਾਡੇ ਜੋਤਾਂ ਕੌਣ ਲਾਉਂਦਾ ਹੁੰਦਾ ਸੀ ਪੀਰ ਦੀਆਂ? ਇਹ ਤਾਂ ਮਾਤਾ ਬੋਲਦੀਆਂ ਨੇ, ਇਹ ਤਾਂ ਬੋਲਦੇ ਨੇ ਮਾਤਾ।
ਇੱਧਰ ਨੂੰ ਬਹਿ ਜਾ ਸਾਈਡ ਤੇ।
ਤੁਹਾਡੇ ਕੋਈ ਬੇਬੇ ਲਾਉਂਦੀ ਹੋਵੇ, ਕੌਣ ਲਾਉਂਦਾ ਸੀ? ਇਹ 'ਚ ਤਾਂ ਫਿਰ ਮਾਤਾ ਬਣਾ ਲਾਂਦਾ ਇਹ।
ਮਾਤਾ ਦੁੱਧ ਕਿੱਥੇ ਚਾੜ ਕੇ ਆਉਂਦੇ ਹੁੰਦੇ ਤੇ ਦਰਗਾਹ ਤੇ?
ਦੁੱਧ ਨਹੀਂ ਬਾਬਾ ਚੜ੍ਹਦੇ, ਅਸੀਂ ਤਾਂ ਜੋਗੀ ਪੀਰ ਬਾਬੇ ਨੂੰ ਜ਼ਰੂਰ ਮੰਨਦੇ।
ਹੈ ਮਾਤਾ?
ਜੋਗੀ ਪੀਰ ਬਾਬਾ ਜਿਹੜਾ
ਜੋਗੀ ਪੀਰ ਆ, ਉੱਥੇ ਜੋਤਾਂ ਕੌਣ ਲਾਉਂਦਾ ਹੁੰਦਾ ਸੀ?
ਚੱਲ ਅਸੀਂ ਹੁਣ ਵੀ ਲਾਉਣੇ ਬਾਬਾ।
ਮਾਤਾ ਲਾਲਾਂ ਵਾਲੇ ਪੀਰ ਦੀ ਉੱਥੇ ਪੂਜਾ ਹੈ, ਉਹ ਜੋਗੀ ਪੀਰ ਦੇ ਨਾਮ ਤੇ ਵੱਜਦੀ ਹੈ ਮਾਤਾ। ਉੱਥੇ ਤੇਲ ਪਾ ਕੇ ਆਉਂਦੇ ਹੁੰਦੇ ਤੇ ਜੋਤ 'ਚ?
ਨਾ ਬਾਬਾ, ਤੇਲ ਨਹੀਂ, ਘਿਓ ਦੀ ਵੀ ਦੇਸੀ ਦੀ ਲਾਉਣੇ।
ਇਹ ਤਾਂ ਮਾਤਾ ਲਾਲਾਂ ਵਾਲਾ ਪੀਰ ਆ, ਜੋਤ ਲਾ ਦੋਗੇ ਜੇ ਮਾਤਾ ਮੁੰਡਾ ਠੀਕ ਹੋ ਜੇ?
ਬਾਬਾ ਫਿਰ ਅਸੀਂ ਤਾਂ ਮੰਨਦੀ ਨਹੀਂ।
ਉੱਥੇ ਹੀ ਲਾ ਦਿਓ ਤੇਲ ਦੀ ਜੋਤ ਹੈ ਜਿੱਥੇ ਮਾਤਾ ਤੁਸੀਂ ਜੋਗੀ ਪੀਰ ਤੇ ਮੱਥਾ ਟੇਕਦੇ ਹੋ।
ਲਾ ਦੋ ਬਾਬਾ, ਮੇਰੇ ਮੁੰਡੇ ਦਾ ਫੋਨ ਆ।
ਮਾਤਾ ਉੱਥੇ ਹੁਣ ਲਿਖ ਕੇ ਲੈ ਜਾ, ਜੇ ਉਹ ਤਰੀਕ ਨੂੰ ਨਾ ਫੋਨ ਆਏ ਤਾਂ ਫਕੀਰ ਨਾ ਆਖੀ ਮਾਤਾ।
ਸਾਰਾ ਘਰ ਬਾਰ ਵੇਚ ਕੇ ਵਗ
ਮਾਤਾ ਕਿਰਪਾ ਹੋ ਜੂ।
ਘਰੋਂ ਬਾਹਰ ਕਰ ਗਿਆ ਬਾਬਾ, ਕਿਸੇ ਦੇ ਮੰਗਦੀ ਫਿਰਦੀ।
ਰੋਣਾ ਮਾਤਾ।
ਬਾਹਲੀ ਔਖੀ ਆ ਬਾਬਾ, ਸਾਰਾ ਕੁਝ ਵੇਚ ਕੇ ਵਗ ਗਿਆ।
ਕਿ ਬਾਬੇ ਤੇਰੀ ਜੋਤ ਲਾਉਂ, ਕਰ ਕਿਰਪਾ, ਜੇ ਨਾ ਫੋਨ ਆ ਗਿਆ ਮਾਤਾ ਫਕੀਰ ਨਾ ਆਖੀ।
ਨਾ ਬਾਬਾ, ਹੁਣ ਕਹਿੰਦੇ ਪੁਲਿਸ ਨੇ ਫੋਨ।
ਕਿੰਨੇ ਮਰਜ਼ੀ ਫੜ ਲਿਆ ਮਾਤਾ, ਤੇਰੇ ਕੋਲ ਫੋਨ ਆ ਜਾਊਗਾ।